ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਭਾਰਤ ਨਾਲ ਤਣਾਅ ਵਿਚਾਲੇ ਸਾਊਦੀ ਅਰਬ ਪਹੁੰਚੇ ਪਾਕਿਸਤਾਨ ਪੀਐਮ ਤੇ ਪੁਨੀਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਾਬਕਾ ਐਮਐਲਏ ਮਨਜੀਤ ਸਿੰਘ ਮੰਨਾ, ਉਸ ਦੇ ਭਰਾ ਅਤੇ ਹੋਰਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੰਡੀਗੜ੍ਹ 'ਚ ਬੱਸ ਨੂੰ ਲੱਗੀ ਭਿਆਨਕ ਅੱਗ, ਬੱਸ ਚਾਲਕ ਤੇ ਕੰਡਕਟਰ ਦੀ ਸੂਝ-ਬੂਝ ਨਾਲ ਸਵਾਰੀਆਂ ਨੂੰ ਬਚਾਇਆ ਗਿਆ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ। ਯੂਟਿਊਬਰ ਜਸਵੀਰ ਸਿੰਘ ਦੇ ਖੁਲਾਸਿਆਂ ਨੇ ਉਡਾਏ ਹੋਸ਼, ਪਾਕਿਸਤਾਨ ਤੋਂ ਜਾਸੂਸੀ ਰਾਕੇਟ ਦੇ ਮਾਸਟਰਮਾਈਂਡ ਨਾਸਿਰ ਢਿੱਲੋਂ ਨਾਲ ਜੁੜੇ ਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕੀ ਹਾਊਸ ਤੇ ਸਿੱਖ ਵੱਲੋਂ ਪ੍ਰਾਰਥਨਾ ਕਰਨ ਤੇ ਵਿਵਾਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲਾਹੌਰ 'ਚ 10 ਦਿਨ ਇਕੱਠੇ ਰਹੇ ਜੋਤੀ ਤੇ ਜਸਬੀਰ, ਪੁੱਛਗਿੱਛ ਦੌਰਾਨ ਹੋਏ ਹੈਰਾਨ ਕਰਨ ਵਾਲੇ ਖੁਲਾਸੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ ਦੀ ਸੰਸਦ ਮੈਂਬਰ ਨੇ ਸਿੱਖ ਪਾਠੀ ਨੂੰ ਕਿਹਾ ਮੁਸਲਮਾਨ, ਮੈਰੀ ਮਿਲਨ ਨੇ ਵਿਰੋਧ ਤੋਂ ਬਾਅਦ ਡਿਲੀਟ ਕੀਤੀ ਪੋਸਟ, ਵਿਰੋਧੀਆਂ ਨੇ ਵੀ ਸਾਧਿਆ ਨਿਸ਼ਾਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਿਮਰਨਜੀਤ ਮਾਨ ਤੇ ਬਾਦਲ ਨੇ ਮਿਲਾਏ ਹੱਥ, ਰਲ ਕੇ ਚੋਣ ਲੜਨ ਦਾ ਕਰ ਲਿਆ ਫੈਸਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਰਕਾਰੀ ਬੱਸਾਂ 'ਚ ਮੁਫਤ ਸਫ਼ਰ ਕਰਨ ਵਾਲੀਆਂ ਔਰਤਾਂ ਲਈ ਵੱਡੀ ਖਬਰ, ਆਧਾਰ ਕਾਰਡ ਹੋਣਗੇ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੀਐਮ ਮਾਨ ਵੱਲੋਂ ਸਮਾਣਾ ਧਰਨੇ ਤੋਂ ਵੱਡਾ ਐਲਾਨ ਹੈ ਕਿ ਢਿੱਲ ਵਰਤਣ ਵਾਲੇ ਅਧਿਕਾਰੀਆਂ ਤੇ ਕਰਮਚਾਰੀਆਂ ਖਿਲਾਫ ਹੋਵੇਗੀ ਕਾਰਵਾਈ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬੀਆਂ ਲਈ ਮੌਤ ਦਾ ਗੜ੍ਹ ਬਣਦਾ ਜਾ ਰਿਹਾ ਕੈਨੇਡਾ, ਇੱਕ ਹੋਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ, ਛੇਤੀ ਹੀ ਪਿਓ ਬਣਨ ਵਾਲਾ ਸੀ ਮ੍ਰਿਤਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੂਸ ਤੇ ਯੂਕਰੇਨ ਵਿੱਚ ਫਿਰ ਮਚਾਈ ਤਬਾਹੀ, ਡਰੋਨ ਤੇ ਮਿਜ਼ਾਈਲਾਂ ਨਾਲ ਤਬਾਹ ਕੀਤੇ ਇਲਾਕੇ, 18 ਇਮਾਰਤਾਂ ਢਹਿ ਢੇਰੀ, ਸੜਕਾਂ ਤੇ ਲੱਗੀਆਂ ਲਾਸ਼ਾਂ ਦੇ ਢੇਰ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਵੱਡੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ। ਧੰਨਵਾਦ।